ਵੋਟ ਚੋਰੀ ਦੇ ਮਾਮਲੇ 'ਚ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਇੱਕ ਵਾਰ ਫਿਰ ਸਾਹਮਣੇ ਆਏ। ਇਸ ਵਾਰ ਉਹਨਾਂ ਨੇ ਹਰਿਆਣੇ ਦੇ ਹਵਾਲੇ ਨਾਲ ਗੱਲ ਕੀਤੀ ਕਿ ਸਾਢੇ ਤਿੰਨ ਲੱਖ ਵੋਟਾਂ ਹਰਿਆਣਾ 'ਚ ਚੋਰੀ ਹੋਣ ਦਾ ਹਵਾਲਾ ਦਿੱਤਾ ਕਿ ਜੀ ਕਿਵੇਂ ਪਹਿਲਾਂ ਕੱਟੀਆਂ ਗਈਆਂ ਤੇ ਐਨ ਚੋਣਾਂ ਤੋਂ ਪਹਿਲਾਂ ਕਹਿੰਦੇ ਵੋਟਰ ਲਿਸਟ ਫੜਾਉਂਦੇ ਨੇ ਤੇ ਫਿਰ ਬੰਦੇ ਦੇ ਹੱਥ ਪੱਲੇ ਕੁਝ ਨਹੀਂ ਹੁੰਦਾ, ਤੇ ਕਹਿੰਦੇ ਜੀ ਇਹ ਲੋਕਤੰਤਰ ਨੂੰ ਮਾਰਨ ਦੀ ਕਵਾਇਦ ਹੈ। ਉਹ ਕਹਿੰਦੇ ਵੀ ਜਿਵੇਂ ਹਰਿਆਣੇ 'ਚ ਹੋਇਆ ਐਵੇਂ ਹੁਣ ਬਿਹਾਰ 'ਚ ਵੀ ਹੋਊਗਾ, ਕਿਉਂਕਿ ਉੱਥੇ ਵੀ ਇਹੀ ਤਰੀਕਾ ਅਪਣਾਇਆ ਜਾ ਰਿਹਾ। ਤੇ ਜਦੋਂ ਕਿ ਬੀਜੇਪੀ ਦੇ ਲੀਡਰਾਂ ਨੇ ਮੋੜਵਾਂ ਜਵਾਬ ਦਿੱਤਾ ਕਿ ਵੀ ਜਦੋਂ ਤੁਸੀਂ ਹਾਰ ਵਾਲੇ ਪਾਸੇ ਨੂੰ ਜਾਂਦੇ ਹੋ ਫਿਰ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਪਰ ਇਕੱਲਾ ਸਵਾਲ ਇਹ ਨਹੀਂਗਾ ਕਿ ਵਿਰੋਧੀ ਧਿਰ ਦੇ ਲੀਡਰ ਨੇ ਬੋਲਤਾ ਤੇ ਦੂਜਿਆਂ ਨੇ ਬੋਲਤਾ, ਸਵਾਲ ਤੱਥਾਂ ਦਾ। ਜਿਹੜੇ ਤੱਥ ਰੱਖ ਰਹੇ ਨੇ ਉਹ ਮੂਹਰੇ ਕਿ ਆਹ ਦੇਖੋ ਜੀ, ਅੱਜ ਜਿਵੇਂ ਅੱਜ ਵੀ ਪੰਜ ਬੰਦੇ ਉਹਨਾਂ ਨੇ ਬਿਹਾਰ ਵਾਲੇ ਸਾਹਮਣੇ ਲਿਆ ਕੇ ਪੇਸ਼ ਕੀਤੇ ਕਿ ਆਹ ਖੜੇ ਨੇ ਜੀ ਬੰਦੇ, ਤੁਸੀਂ ਇਹਨਾਂ ਦੀ ਵੋਟ ਲਿਸਟ ਕੱਟਤੀ। ਕਹਿੰਦੇ ਇਹੋ ਜਿਹੇ ਕਿੰਨੇ ਨੇ? ਉਹਨਾਂ ਨੇ ਫਿਰ ਗਿਣਤੀ ਵੀ ਗਿਣਾਈ। ਫਿਰ ਉਹਨਾਂ ਨੇ ਇੱਕ ਹੋਰ ਹਵਾਲਾ ਜਿਹੜਾ ਦਿੱਤਾ ਜਿਹੜਾ ਹੈਰਾਨ ਵੀ ਕਰਦਾ। ਮੁੱਖ ਮੰਤਰੀ ਨਾਇਬ ਸੈਣੀ ਦੀ ਇੱਕ ਵੀਡੀਓ ਚਲਾ ਕੇ ਉਹਨਾਂ ਨੇ ਕਿਹਾ ਵੀ ਕਹਿੰਦੇ ਉਹ ਕਹਿ ਰਹੇ ਨੇ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਬੀਜੇਪੀ ਪੂਰਨ ਬਹੁਮਤ ਨਾਲ ਹਰਿਆਣਾ ਸਰਕਾਰ ਬਣਾਊਗੀ, ਅਸੀਂ ਸਾਰੀ ਵਿਵਸਥਾ ਕੀਤੀ ਹੋਈ ਹੈ। ਉਹ ਵਿਵਸਥਾ ਸ਼ਬਦ ਤੇ ਰਾਹੁਲ ਗਾਂਧੀ ਜ਼ੋਰ ਦਿੰਦੇ ਨਜ਼ਰ ਆਏ ਕਿ ਦੱਸੋ ਜੀ ਕਿਹੜੀ ਵਿਵਸਥਾ, ਇਹੀ ਸੀ ਵੋਟ ਚੋਰੀ ਵਾਲੀ। ਪਰ ਹਰਿਆਣੇ ਦੀਆਂ ਵੋਟਾਂ ਦਾ ਖੇਲ ਦੱਸਦਿਆਂ ਦੱਸਦਿਆਂ ਜਿਹੜਾ ਇੱਕ ਪਹਿਲੂ ਵਾਰਿਆ ਉਹ ਬੜਾ ਹੈਰਾਨਜਨਕ ਸੀਗਾ। ਉਹਦੇ ਵਿੱਚੋਂ ਬ੍ਰਾਜ਼ੀਲ ਦੀ ਇੱਕ ਮਾਡਲ ਦੀ ਮਾਡਲ ਹੈ ਕੁੜੀ, ਮਾਡਲਿੰਗ ਕਰਦੀ ਹੈ ਮਤਲਬ, ਉਹਦੀ ਫੋਟੋ ਦਿਖਾ ਕੇ ਕਹਿੰਦੇ ਵੀ ਬਾਈ ਵਾਰ ਵੋਟ ਪਾਇਆ ਇਸਨੇ। ਇਹ ਬੜਾ ਹੈਰਾਨ ਪਰੇਸ਼ਾਨ ਕਰਨ ਵਾਲੀ ਗੱਲ ਸੀ। ਬਿਲਕੁਲ ਜੀ, ਅੱਜ ਰਾਹੁਲ ਗਾਂਧੀ ਨੇ ਬਕਾਇਦਾ ਤੌਰ ਤੇ ਬਿਹਾਰ ਦੇ ਪਹਿਲੇ ਫੇਜ਼ ਦੀਆਂ ਇੱਕ ਸੌ ਇੱਕੀ ਸੀਟਾਂ ਉੱਤੇ ਕੱਲ੍ਹ ਨੂੰ VOTING ਹੋਣੀ ਹੈ। ਸੋ ਕੱਲ੍ਹ ਚੋਣ ਪ੍ਰਚਾਰ ਬੰਦ ਹੋ ਗਿਆ, ਉਹ ਤੋਂ ਬਾਅਦ ਅੱਜ ਰਾਹੁਲ ਗਾਂਧੀ ਨੇ ਇਹ ਤਿਆਰੀ ਕੀਤੀ ਹੋਈ ਸੀ ਇਸ ਲਈ ਹੈਂ। ਉਸ ਤੋਂ ਇੱਕ ਦਿਨ ਪਹਿਲਾਂ ਪਹਿਲੇ ਗੇੜ ਦੀਆਂ ਇੱਕ ਸੌ ਇੱਕੀ ਸੀਟਾਂ ਤੇ ਬਿਹਾਰ 'ਚ ਵੋਟਾਂ ਪੈਣ ਤੋਂ ਇੱਕ ਦਿਨ ਪਹਿਲਾਂ ਰਾਹੁਲ ਗਾਂਧੀ ਨੇ ਕਿਹਾ ਕਿ ਸੂਬੇ ਦੇ ਵਿੱਚ ਸਰਕਾਰ ਇੱਕ ਵੋਟ ਚੋਰੀ ਦਾ ਆਪਰੇਸ਼ਨ ਚਲਾ ਰਹੀ ਹੈ, ਮਿਸ਼ਨ ਚਲਾ ਰਹੀ ਹੈ। ਕਹਿੰਦੇ ਰਾਹੁਲ ਕਹਿੰਦੇ ਬਿਹਾਰ ਦੇ ਪੰਜ ਵੋਟਰਾਂ ਨੂੰ ਮੈਂ ਮੰਚ ਤੇ ਬੁਲਾ ਰਿਹਾ, ਆਹ ਦੇਖੋ ਇਹ ਸਾਰੇ ਉਹ ਨੇ ਜਿਨ੍ਹਾਂ ਦੇ ਨਾਮ ਵੋਟਰ ਲਿਸਟ ਚੋਂ ਕੱਟ ਦਿੱਤੇ ਗਏ, ਇਹਨਾਂ ਕੋਲ ਸਾਰਾ ਕੁਝ ਹੈਗਾ। ਦੂਏ ਪਾਸੇ ਕਹਿੰਦੇ ਜੀ ਘਰ ਜ਼ੀਰੋ ਲਿਖ ਦਿੱਤਾ ਜਾਂਦਾ ਤੇ ਫਿਰ ਕਹਿੰਦੇ ਜੀ ਚੋਣ ਕਮਿਸ਼ਨ ਨੂੰ ਪੁੱਛੋ, ਕਹਿੰਦੇ ਜੀ ਪੁਲ ਥੱਲੇ ਥੱਲੇ ਜਿਹੜੇ ਰਹਿੰਦੇ ਨੇ ਜੀ ਉਹ ਵੀ ਜ਼ੀਰੋ ਘਰ ਵਾਲੇ ਹੁੰਦੇ ਨੇ। ਸੋ ਕਹਿੰਦੇ ਕਿ ਇਹ ਤਰੀਕਾ ਜਿਹੜਾ ਅਪਣਾਇਆ ਜਾ ਰਿਹਾ, ਇੱਕ ਘੰਟਾ ਵੀਹ ਮਿੰਟ ਲੰਬੀ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਹਰਿਆਣੇ ਦੇ ਵਿੱਚ ਸਾਢੇ ਤਿੰਨ ਲੱਖ ਵੋਟਰਾਂ ਦੇ ਨਾਮ ਲਿਸਟ ਚੋਂ ਕੱਟੇ ਗਏ ਤੇ ਐਡਾ ਬੜਾ ਖੇਲ, ਕਹਿੰਦੇ ਕਿ ਪਲਾਨ ਹੈ ਕਿ ਫਿਰ ਵੋਟਰ ਲਿਸਟ ਤੁਰੰਤ ਜਾਰੀ ਕੀਤੀ ਜਾਂਦੀ ਹੈ। ਉਹ ਕਹਿੰਦੇ ਵੀ ਹਰਿਆਣੇ ਦੀ ਵੋਟਰ ਲਿਸਟ ਸਪਸ਼ਟ ਦੱਸ ਰਹੀ ਹੈ ਕਿ ਇਹਦੇ ਵਿੱਚ ਇੱਕ ਬ੍ਰਾਜ਼ੀਲ ਦੀ ਇੱਕ ਮਾਡਲ ਨੂੰ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਦਸ ਬੂਥਾਂ ਤੇ ਬਾਈ ਵਾਰ ਵੋਟਾਂ ਪਾਉਣ ਲਈ ਵਰਤਿਆ ਗਿਆ। ਉਹ ਫੋਟੋ ਦਿਖਾਉਂਦੇ ਨੇ, ਉਹਦੀ ਵੋਟਰ ਸੂਚੀ 'ਚ ਨਾਮ ਦਿਖਾਉਂਦੇ ਨੇ, ਉਹ ਕਹਿੰਦੇ ਇੰਨੇ ਨਾਮ, ਕਿਤੇ ਕੋਈ ਨਾਮ ਤੇ ਕਿਤੇ ਕੋਈ ਨਾਮ। ਉਹ ਕਹਿੰਦੇ ਇਸ ਤਰੀਕੇ ਕਰਨ ਨਾਲ ਉਸ ਨੂੰ ਸਾਹਮਣੇ ਲਿਆਂਦਾ ਗਿਆ। ਰਾਹੁਲ ਨੇ ਪ੍ਰੈਸ ਕਾਨਫਰੰਸ 'ਚ ਇੱਕ ਬ੍ਰਾਜ਼ੀਲ ਮਾਡਲ ਦੀ ਫੋਟੋ ਦਿਖਾਈ। ਰਾਹੁਲ ਗਾਂਧੀ ਨੇ ਸਵਾਲ ਕੀਤਾ ਕਿ ਹਰਿਆਣਾ ਦੀ ਵੋਟਰ ਲਿਸਟ 'ਚ ਬ੍ਰਾਜ਼ੀਲ ਮਾਡਲ ਕੀ ਕਰ ਰਹੀ ਹੈ, ਇਹਦਾ ਕੀ ਕੰਮ ਹੈ? ਰਾਹੁਲ ਨੇ ਦਾਅਵਾ ਕੀਤਾ ਕਿ ਬਾਈ ਵਾਰ ਵੋਟ ਪਾਇਆ ਇਹਨੇ। ਹਰਿਆਣੇ ਦੀਆਂ ਪੰਜ ਕੈਟਾਗਰੀ 'ਚ ਪੱਚੀ ਲੱਖ ਵੋਟਾਂ ਚੋਰੀ ਹੋਈਆਂ ਕਹਿੰਦੇ। ਤੇ ਉਹ ਕਹਿੰਦੇ ਕਿ ਇੱਕ ਔਰਤ ਨੇ ਇੱਕ ਅਸੈਂਬਲੀ 'ਚ ਸੌ ਵਾਰ ਵੋਟ ਪਾਈ ਹੈ।
ਇਹ ਸਵਾਲ ਹੈ ਆਪਣੇ ਆਪ 'ਚ, ਜਿਹਦੇ ਜਵਾਬ ਚੋਣ ਕਮਿਸ਼ਨ ਦਵੇ ਤਾਂ ਸਪਸ਼ਟ ਹੋਵੇ, ਨਹੀਂ ਤਾਂ ਇੱਕ ਪਾਸੇ ਦੋਸ਼ ਲੱਗ ਰਹੇ ਨੇ ਚੋਣ ਕਮਿਸ਼ਨ ਤੋਂ ਲੈ ਕੇ ਬੀਜੇਪੀ ਕਰ ਰਹੀ ਹੈ। ਰਾਹੁਲ ਗਾਂਧੀ ਨੇ ਬ੍ਰਾਜ਼ੀਲ ਮਾਡਲ ਦਾ ਨਾਮ ਨਹੀਂ ਦੱਸਿਆ, ਹਾਲਾਂਕਿ ਉਹਦੀ ਤਸਵੀਰ ਕਹਿੰਦੇ ਉਹ ਸਾਹਮਣੇ ਕਰਕੇ ਉਹਨਾਂ ਨੇ ਦੱਸੀ ਕਿ ਆ ਹੁਣ ਕਹਿੰਦੇ ਕਿ ਜੀ ਇਹ ਵਾਇਰਲ ਹੋਈ ਜਾਊਗੀ, ਮਤਲਬ ਕਿ ਹੈ ਨਾ ਟ੍ਰੈਂਡਿੰਗ 'ਚ ਚੱਲੂਗੀ। ਉਹ ਕਹਿੰਦੇ ਉਹ ਕਹਿੰਦੇ ਵੀ ਇਹ ਵੱਖੋ ਵੱਖ ਨਾਮਾਂ ਨਾਲ ਵੋਟ ਪਾ ਗਈ। ਉਹ ਕਹਿੰਦੇ ਕਦੇ ਸੀਮਾ ਬਣ ਕੇ, ਕਦੇ ਸਵੀਟੀ ਬਣ ਕੇ ਦਸ ਬੂਥਾਂ ਤੇ ਜਾ ਕੇ ਇਹਨੇ ਵੋਟਾਂ ਪਾਈਆਂ ਨੇ, ਸੋ ਉਹਦਾ ਜਵਾਬ ਦੇਵੇ। ਸੋ ਇੱਕ ਵਾਰ ਫਿਰ ਵੋਟ ਚੋਰੀ ਦਾ ਮੁੱਦਾ ਉਸ ਸਮੇਂ ਸਾਹਮਣੇ ਆ ਰਿਹਾ ਜਦੋਂ ਬਿਹਾਰ ਦੀਆਂ ਪਹਿਲੇ ਗੇੜ ਦੀਆਂ ਵੋਟਾਂ ਪੈਣੀਆਂ। ਕੁਝ ਤਰ੍ਹਾਂ ਦਾ ਕਹਿੰਦੀਆਂ ਵੀ ਕਿ ਪਹਿਲਾਂ ਹੀ ਮੰਨ ਲਿਆ ਗਿਆ ਕਿ ਵੀ ਜੋ ਹਰਿਆਣੇ 'ਚ ਹੋ ਗਿਆ ਉਹੀ ਸਾਡਾ ਬਿਹਾਰ 'ਚ ਹੋਣਾ, ਇਸ ਲਈ ਕਹਿੰਦੇ ਜੀ ਮੈਨੇਜ ਗੇਮ ਹੈ ਤਾਂ ਕਿ ਹਾਰ ਨੂੰ ਪਚਾ ਲਿਆ ਜਾਵੇ ਕਿ ਇਸ ਲਈ ਹਾਰ ਗਏ। ਕੁਝ ਤਰ੍ਹਾਂ ਕਹਿੰਦੀ ਹੈ ਕਿ ਤਰੀਕਾਕਾਰ ਵੱਖਰਾ ਹੈ, ਇਹ ਹਮਲਾ ਹੈ ਤਾਂ ਕਿ ਵੋਟਰ ਬੜਾ ਪ੍ਰੇਰਿਤ ਹੋ ਕੇ ਨਿਕਲ ਕੇ ਨਹੀਂ ਇਸ ਵਾਰ ਵੋਟ ਪਾ ਕੇ ਹੀ ਆਉਣੀ ਆ ਵੀ ਇਹ ਤਾਂ ਐਂ ਕਰਦੇ ਨੇ। ਸੋ ਇਸ ਲਈ ਕਹਿੰਦੇ ਕਿ ਵੋਟਰਾਂ ਨੂੰ ਪੱਕਾ ਕਰਨੀ। ਇਹ ਤਾਂ ਹੁਣ ਜੀ ਗਿਆਰਾਂ ਤਰੀਕ ਨੂੰ ਦੂਜੇ ਗੇੜ ਦੀਆਂ ਵੋਟਾਂ ਪੈ ਜਾਣੀਆਂ, ਚੌਦਾਂ ਨੂੰ ਨਤੀਜੇ ਆ ਜਾਣੇ, ਪਤਾ ਲੱਗ ਜੂਗਾ ਜੀ ਕਿਹਦਾ ਦਾਅ ਚੱਲਿਆ ਕਿਹਦਾ ਨਹੀਂ। ਸਿਆਸਤ ਹੈ, ਪਰ ਉਹ ਸਿਆਸਤ ਦੇ ਵਿੱਚ ਜੇ ਲੋਕਤੰਤਰ ਦਾ ਇੰਜ ਕਤਲ ਹੋ ਰਿਹਾ ਫਿਰ ਫਿਕਰ ਵੀ ਹੈ। ਬਹੁਤ ਬਹੁਤ ਸ਼ੁਕਰੀਆ।